ਗੱਲ ਆ, ਸ਼ਹਿਰ ਗਿਆਂ ਦੀ ਵੀ ਦਿਹਾੜੀ ਲਹਿ ਜਾਂਦੀ ਏ। ਚੱਲ।
ਜੈ ਸੰਤਾਂ ਦੀ।
ਬਾਬਾ, ਕਿੱਧਰ ਮੂੰਹ ਚੱਕੀ ਆਉਣਾ ਐ?
ਬੱਚਾ, ਘਰੇ ਆਉਣੇ ਆ ਤੁਹਾਡੇ ਦਵਾਈ ਬੂਟੀ ਦੇਣ।
ਨਹੀਂ ਨਹੀਂ, ਅਸੀਂ ਨੀ ਦਵਾਈ ਬੂਟੀ ਲੈਣੀ ਬਾਬਾ, ਚੱਲ ਤੂੰ, ਬਥੇਰੇ ਫਿਰਦੇ ਠੱਗੂ ਤੇਰੇ ਵਰਗੇ ਹੋਰ।
ਬੱਚਾ, ਅਸੀਂ ਠੱਗ ਨਹੀਂ, ਅਸੀਂ ਹੱਥ ਵੇਖ ਕੇ ਦਵਾਈ ਦਿੰਨੇ ਆ।
ਹੱਥ ਨਾ ਤੂੰ ਵੇਖ ਕੇ ਦਵਾਈ ਦੇਣਾ, ਜੇ ਤੁਸੀਂ ਐਡੇ ਹੀ ਕਰਾਮਾਤ ਵਾਲੇ ਹੋ ਤੇ ਦਰ ਦਰ ਮੰਗਦੇ ਫਿਰੋ ਤੁਸੀਂ।
ਬੱਚਾ, ਸਾਡੇ ਕੋਲੇ ਰੱਬ ਨੇ ਦਿੱਤਾ ਬਹੁਤ ਕੁਛ ਆ। ਸਾਡੇ ਕੋਲੇ ਦੁਬਈ ਦੇ ਵਿੱਚ ਤੇਲ ਦੇ ਖੂਹ ਆ। ਇਹ ਤਾਂ ਸਾਡੀ ਗੋਰਖਨਾਥ ਨੇ ਡਿਊਟੀ ਲਾਈ ਆ ਵੀ ਸੰਗਤ ਦਾ ਭਲਾ ਕਰੋ।
ਨਹੀਂ, ਅਸੀਂ ਨੀ ਭਲਾ ਕਰਾਉਣਾ।
ਬੱਚਾ, ਐਵੇਂ ਨਾਰਾਜ਼ ਨਾ ਹੋਵੋ, ਹੱਥ ਵਿਖਾਓ, ਤੁਹਾਨੂੰ ਬਿਮਾਰੀ ਦੱਸਾਂਗੇ। ਫੇਰ ਜੇ ਤੁਹਾਨੂੰ ਚੰਗਾ ਲੱਗਿਆ ਦਵਾਈ ਲੈ ਲਿਓ, ਜੇ ਦੋ ਫਰਕ ਪੈ ਗਿਆ ਦੂਜੇ ਗੇੜੇ ਪੈਸੇ ਲੈ ਕੇ ਜਾਵਾਂਗੇ।
ਤੇ ਪੱਕਾ ਬਾਬਾ ਫਿਰ?
ਪੱਕਾ ਪੱਕਾ, ਤੁਸੀਂ ਹੱਥ ਵਿਖਾਓ। ਜੈ ਗੋਰਖਨਾਥ ਦੀ। ਬੱਚਾ, ਤੈਨੂੰ ਭੁੱਖ ਘੱਟ ਲੱਗਦੀ ਆ?
ਹਾਂ, ਭੁੱਖ ਤਾਂ ਘੱਟ ਹੀ ਲੱਗਦੀ ਬਾਬਾ।
ਨੀਂਦ ਵੀ ਘੱਟ ਆਉਂਦੀ ਆ?
ਹਾਂ, ਨੀਂਦ ਵੀ ਘੱਟ ਆਉਂਦੀ।
ਤੁਹਾਨੂੰ ਸਿਉਣੇ ਚਾਂਦੀ ਦਾ ਬਹੁਤ ਸ਼ੌਂਕ ਆ।
ਉਹਦਾ ਬਾਬਾ ਮੈਂ ਅੱਜ ਹੀ ਬਣਵਾ ਕੇ ਲਿਆਈ ਆ।
ਭਾਵੇਂ ਅੱਜ ਬਣਵਾ ਕੇ ਲਿਆਈ, ਸ਼ੌਂਕ ਤਾਂ ਹੈਗਾ ਨਾ ਸਿਉਣੇ ਦਾ?
ਹਾਂ, ਸ਼ੌਂਕ ਹੈਗਾ।
ਤੇ ਤੁਹਾਡਾ ਸਿਰ ਵੀ ਇੱਥੋਂ ਦੁਖਦਾ ਜਦੋਂ ਜ਼ਿਆਦਾ ਟੀਵੀ ਵੇਹਣੇ ਆ?
ਹਾਂ, ਦੁਖਦਾ ਬਾਬਾ।
ਅੱਖਾਂ ਵੀ ਤੁਹਾਡੀਆਂ ਜਦੋਂ ਮੋਬਾਈਲ ਟੀਵੀ ਵੇਂਹਦੇ ਰਹਿੰਦੇ ਆ, ਅੱਖਾਂ ਵੀ ਚਮਲਾਉਣ ਜਿਹੇ ਲੱਗ ਜਾਂਦੀਆਂ।
ਹਾਂ ਬਾਬਾ, ਨਿਗਾਹ ਦਾ ਫਰਕ ਏ।
ਬਸ ਬੱਚਾ, ਇੱਥੇ ਕੰਮ ਅੜਿਆ ਪਿਆ। ਤੁਹਾਨੂੰ ਦਿੰਨੇ ਆ ਅੱਖਾਂ ਦੀ ਦਵਾਈ, ਸਾਰਾ ਕੰਮ ਤੁਹਾਡਾ ਸੈੱਟ ਹੋ ਜਾਊਗਾ, ਭੁੱਖ ਭੱਖ ਵੀ ਸਹੀ ਲੱਗੂ, ਸਾਰਾ ਕੁਝ ਸਹੀ ਹੋਊਗਾ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਣੀ ਤੁਹਾਨੂੰ। ਆਹ ਦਵਾਈ ਆ ਅੱਖਾਂ ਦੀ।
ਅੱਛਾ ਬਾਬਾ।
ਇਹ ਅੱਖਾਂ ਦੇ ਵਿੱਚ ਪਾਉਣੀ ਆ, ਪੰਜ ਡੰਗ ਇਹਦੇ ਨਾਲ ਬਣਨਗੇ। ਸੁਬਾਹ ਆਪਦਾ ਇੱਕ ਵਾਰ ਪਾ ਲੈਣੀ ਆ।
ਠੀਕ ਆ।
ਡੇਲੀ 5 ਦਿਨ ਐ ਪਾਉਣੀ ਆ।
ਹਾਂਜੀ।
ਚਲ ਪਾਓ ਹੁਣ।
ਨਹੀਂ ਬਾਬਾ, ਮੈਂ ਆਪੇ ਪਾ ਲੂੰਗੀ ਦਵਾਈ।
ਨਹੀਂ ਨਹੀਂ ਬੱਚਾ, ਤੁਹਾਨੂੰ ਦੱਸਦੇ ਆ ਨਾ, ਇਹ ਮਾੜੀ ਜਿਹੀ ਲੱਗੂਗੀ ਵੀ ਆਪਦਾ ਸਿਉਣਾ ਪਰੇ ਕਰ ਦੋ ਮਾੜਾ ਜਿਹਾ, ਪੈ ਜਾਓ ਲੰਮੇ।
ਹਾਏ ਹਾਏ ਵੇ ਬਾਬਾ, ਤਾਂ ਲੱਗਦੀ ਬੜੀ ਦਵਾਈ ਆ।
ਉਹ ਨਹੀਂ ਨਹੀਂ, ਬਸ ਕੋਈ ਨਹੀਂ, 2 ਮਿੰਟ।
ਅੱਖਾਂ ਨੂੰ ਪਤਾ ਨੀ ਕੀ ਹੋ ਗਿਆ, ਇੱਧਰ ਰਹਿਣ ਦੇ।
ਬਸ ਬਸ ਬਸ।
ਹਾਏ ਹਾਏ, ਇੱਧਰ ਵੀ ਮੱਚਣ ਲੱਗ ਗਈਆਂ ਬਾਬਾ ਮੇਰੀਆਂ ਤਾਂ ਅੱਖਾਂ।
ਕੋਈ ਨਹੀਂ ਕੋਈ ਨਹੀਂ ਬੱਚਾ, ਤੁਹਾਡੀਆਂ ਤਾਂ 10 ਮਿੰਟ ਹੀ ਅੱਖਾਂ ਮੱਚਣਗੀਆਂ, ਬਾਬਿਆਂ ਦੀ ਸਾਰੀ ਜ਼ਿੰਦਗੀ ਦੀ ਐਸ਼ ਬਣ ਜਾਣੀ ਐ।
ਹਾਏ ਹਾਏ, ਮੈਨੂੰ ਤਾਂ ਦਿਸਣੋਂ ਵੀ ਹਟ ਗਿਆ।
ਕੋਈ ਨਹੀਂ ਕੋਈ ਨਹੀਂ, ਬਾਬੇ ਹੁਣ ਕਿੰਨਾ ਕੁ ਚਿਰ ਸੰਤਰਾ ਸੌਂਫੀਆ ਠੇਕੇ ਬਾਰ ਚ ਬਹਿ ਕੇ ਪੀਣ ਹੁਣ।
ਆਏ ਹਾਏ, ਆ ਬਾਬਾ ਲੈ ਗਿਆ ਜੇ ਲੁੱਟ ਕੇ, ਮੇਰਾ ਸਿਉਣਾ ਵੀ ਲੈ ਗਿਆ ਅੱਖਾਂ 'ਚ ਕੁਛ ਪਾ ਕੇ।
ਕੋਈ ਨਹੀਂ, ਬਾਬੇ ਹੁਣ 10 ਦਿਨ ਚੰਗੀ ਸ਼ਰਾਬ ਤੇ ਚੰਗਾ ਮੀਟ ਖਾਣਗੇ।
ਬਾਬੇ ਨੂੰ।